ਵੱਲੋਂ ਆਪ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਮੇਰੇ ਇਸ ਨਵੇਂ ਬਲੌਗ ਦੇ ਵਿੱਚ। ਅੱਜ ਦਾ ਬਲੌਗ ਆਪਣਾ ਪਟਿਆਲੇ ਵਿਖੇ ਜਿਹੜਾ ਅੱਜ ਕਿਸਾਨ ਮੇਲਾ ਕ੍ਰਿਸ਼ੀ ਵਿਗਿਆਨ ਕੇਂਦਰ ਰੌਣੀ ਜ਼ਿਲ੍ਹਾ ਪਟਿਆਲਾ ਦੇ ਵਿੱਚ, ਉਹ ਆਪਾਂ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਆ ਜੀ। ਇਹ ਹੈ ਇਸ ਤਰ੍ਹਾਂ ਦਾ ਜਿਹੜਾ ਨਾਭਾ ਪਟਿਆਲਾ ਰੋਡ ਆ, ਇਹ ਕਾਫੀ ਰਸ਼ ਜਿਹੜਾ ਸਕੂਲਾਂ ਦੇ ਬੱਚੇ ਵੀ ਆਉਣ ਲੱਗ ਪਏ ਆ। ਤੁਸੀਂ ਦੇਖ ਸਕਦੇ ਹੋ, ਆ ਦੇਖੋ ਸਾਰਿਆਂ ਨੇ ਜਿਹੜੇ ਆਪਦੇ ਬੂਟੇ ਵਗੈਰਾ ਉਹ ਲਗਾਏ ਹੋਏ ਆ, ਹੋਰ ਜਿਹੜੀਆਂ ਪਨੀਰੀਆਂ ਪਨੂਰੀਆਂ ਉਹ ਵੀ ਲਗਾਈਆਂ ਹੋਈਆਂ। ਇੱਧਰ ਵੀ ਤੁਸੀਂ ਦੇਖ ਸਕਦੇ ਹੋ,
ਖੋਏ ਵਾਲੀ ਕੁਲਫੀ।
ਕਿਤੇ ਕੁਲਫੀਆਂ ਵਾਲਿਆ, ਕਿਤੇ ਕੁਛ। ਤੇ ਇੱਧਰ ਸਾਰੇ ਜਿਹੜੇ ਸਟਾਲ ਲੱਗ ਚੁੱਕੇ ਆ, ਸਵੇਰ ਦੇ 11 ਵੱਜ ਚੁੱਕੇ ਨੇ। ਕਿਹੜੇ ਸਕੂਲ ਤੋਂ ਬੱਚੇ ਆਏ? ਹਾਂਜੀ, ਅੱਛਾ ਅੱਛਾ ਅੱਛਾ, ਮੇਲਾ ਦੇਖਣ ਆਏ ਹੋ? ਅੱਛਾ, ਓਕੇ ਓਕੇ। ਇਸ ਤਰ੍ਹਾਂ ਸਾਰੇ ਤੁਸੀਂ ਦੇਖ ਸਕਦੇ ਹੋ, ਇਹ ਪਨੀਰੀਆਂ ਪਨੂਰੀਆਂ ਲੈ ਕੇ ਸਾਰੇ ਅੱਡ ਅੱਡ ਥਾਵਾਂ ਤੋਂ ਆਏ ਨੇ। ਤੇ ਆਪਾਂ ਚੱਲਦੇ ਹਾਂ ਅੰਦਰ। ਹਜੇ ਤਾਂ ਆਪਾਂ ਸੜਕ ਦੇ ਉੱਪਰ ਹੀ ਜਿਹੜਾ ਤੁਹਾਨੂੰ ਇਹ ਰੌਣਕ ਮੇਲਾ ਜਿਹੜਾ ਦਿਖਾ ਰਹੇ ਹਾਂ। ਤੇ ਸੜਕ ਦੇ ਦੋਨੇ ਪਾਸੇ ਕਾਫੀ ਰਸ਼ ਹੈ। ਸਾਹਮਣੇ ਉਹ ਜਿਹੜੀ ਬੱਸ ਆ ਰਹੀ ਆ, ਇਹ ਨਾਭਾ ਸਾਈਡ ਤੋਂ ਆ ਰਹੀ ਆ, ਤੁਸੀਂ ਦੇਖ ਸਕਦੇ ਹੋ। ਇੱਧਰ ਸੱਜੇ ਹੱਥ ਆਸਾ ਮਾਜਰਾ ਪਿੰਡ ਹੈਗਾ ਜੀ। ਇੱਧਰ ਸਿੰਧ ਟਰੇਡਰ ਵਾਲਿਆਂ ਨੇ ਆਪਣੇ ਜਿਹੜੀਆਂ ਸਮਾਨ ਆ ਉਹ ਲਗਾਇਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਤੇ ਨਾਲ ਹੀ ਬੂਟੇ, ਅੱਜ ਕੱਲ੍ਹ ਦੇ ਮੌਸਮੀ ਬੂਟੇ ਜਿਹੜੇ ਉਹ ਲੱਗੇ ਹੋਏ ਆ। ਇਸੇ ਤਰ੍ਹਾਂ ਸਾਹਮਣੇ ਜਿਹੜੇ ਆ ਬੱਸ ਆ ਰਹੀ ਹੈ ਨਾਭੇ ਵੱਲੋਂ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਬੀਜ, ਹਾਈਬ੍ਰਿਡ ਜਿਹੜੇ ਬੀਜ ਆ ਉਹ ਇੱਥੇ ਇਹਨਾਂ ਦੇ ਲੱਗੇ ਹੋਏ ਆ, ਤੁਸੀਂ ਦੇਖ ਸਕਦੇ ਹੋ ਜੀ। ਆਓ ਆਪਾਂ ਅੰਦਰ ਚੱਲਦੇ ਹਾਂ ਅੱਗੇ। ਇਸੇ ਤਰ੍ਹਾਂ ਆਪਾਂ ਅੱਗੇ ਵਧਦੇ ਹੋਏ ਪੁਲਿਸ ਦੀ ਡਿਊਟੀਆਂ ਵਿੱਚ ਜਿਹੜੀਆਂ ਲੱਗੀਆਂ ਹੋਈਆਂ ਦੇਖ ਸਕਦੇ ਹੋ। ਇਹ ਇਸ ਤਰ੍ਹਾਂ ਦਾ ਇਹਨਾਂ ਜਿਹੜਾ ਬੋਰਡ ਲਗਾ ਹੈ, 24 ਸਤੰਬਰ 2024 ਕਿਸਾਨ ਮੇਲਾ ਰੌਣੀ ਫਾਰਮ ਪਟਿਆਲਾ। ਆਪਾਂ ਪਹੁੰਚ ਰਹੇ ਹਾਂ ਮੇਲੇ ਵਾਲੀ ਜਗ੍ਹਾ ਤੇ। ਇਸ ਤਰ੍ਹਾਂ ਕਰਕੇ ਉੱਚੀ ਜਗ੍ਹਾ ਹੈਗੀ ਆ। ਪਹਿਲਾਂ ਜਿਹੜੀ ਸੜਕ ਆ ਇਧਰੋਂ ਦੀ ਨਿਕਲ ਕੇ ਜਾਂਦੇ, ਹੁਣ ਜਿਹੜੀ ਸਟ੍ਰੇਟ ਹੋ ਗਈ ਹੈ ਸੜਕ। ਤੇ ਜਿਹੜੇ ਅੰਦਰੋਂ ਸੰਗਤ ਤੁਰੀ ਆ ਰਹੀ ਹੈ, ਮੇਲਾ ਵੇਖ ਕੇ ਅੰਦਰੋਂ ਆ ਰਹੀ ਆ। ਆਪਾਂ ਅੰਦਰ ਜਾ ਰਹੇ ਹਾਂ। ਸਵਾਗਤੀ ਗੇਟ ਆ ਜੀ ਮੇਲੇ ਦਾ। ਆਓ ਆਪਾਂ ਅੱਗੇ ਚੱਲਦੇ ਹਾਂ, ਤੁਹਾਨੂੰ ਸਾਰਾ ਕੁਝ ਜੋ ਪ੍ਰਦਰਸ਼ਨੀ ਅੰਦਰ ਅੱਡ ਅੱਡ ਲੱਗੀਆਂ ਹੋਈਆਂ ਉਹ ਤੁਹਾਨੂੰ ਦਿਖਾਵਾਂਗਾ। ਕਾਫੀ ਵੱਡਾ ਮੇਲਾ ਹੈਗਾ ਇਹ। ਕਾਫੀ ਵਿਸ਼ਾਲ ਪਾਰਕਿੰਗ ਇੱਧਰ ਲੱਗੀ ਹੋਈ ਆ, ਦੋਨੋਂ ਸਾਈਡਾਂ ਸੜਕ ਤੇ ਜਿਹੜੀ ਪਾਰਕਿੰਗ ਆ। ਤੇ ਇੱਧਰ ਵੀ ਜਿਹੜੀ ਤੁਸੀਂ ਪਾਰਕਿੰਗ ਦੇਖ ਰਹੇ ਹੋ। ਤੇ ਇਸ ਤਰ੍ਹਾਂ ਆਪਾਂ ਅੰਦਰ ਆ ਚੁੱਕੇ ਆ ਤੇ ਆਪਾਂ ਹੁਣ ਅੱਗੇ ਵਧਦੇ ਹੋਏ ਤੁਹਾਨੂੰ ਦਿਖਾਉਂਦੇ ਆ ਜੀ।
ਤੁਸੀਂ ਮੇਰੇ ਚੈਨਲ ਨਾਲ ਬਣੇ ਰਹੋ। ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ। ਅੱਜ ਇੱਥੇ ਤੁਹਾਨੂੰ ਜਿਹੜੀਆਂ ਅੱਡ ਅੱਡ ਕੰਪਨੀਆਂ ਵੱਲੋਂ ਲਗਾਈਆਂ ਗਈਆਂ ਪ੍ਰਦਰਸ਼ਨੀਆਂ, ਜਿਹੜੇ ਸਟਾਲ ਲੱਗੇ ਉਹ ਦਿਖਾਵਾਂਗੇ। ਸਾਹਮਣੇ ਕਰਤਾਰ ਟਰੈਕਟਰਸ ਵਾਲਿਆਂ ਨੇ ਲਾਈ ਹੋਈ ਹੈ ਪ੍ਰਦਰਸ਼ਨੀ। ਆਓ ਆਪਾਂ ਅੱਗੇ ਚੱਲਦੇ ਹਾਂ, ਅੰਦਰ ਤੁਹਾਨੂੰ ਦਿਖਾਉਂਦੇ ਹਾਂ। ਇਸ ਤਰ੍ਹਾਂ ਇੱਥੇ ਸਿਕਿਉਰਿਟੀ ਦਾ ਅੱਛਾ ਇੰਤਜ਼ਾਮ ਆ, ਪਾਰਕਿੰਗ ਜਿਹੜੀ ਆ ਵੱਖਰੀ ਕੀਤੀ ਗਈ ਆ। ਤੇ ਆਪਾਂ ਅੰਦਰ ਚੱਲਦੇ ਤੇ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਦੀਆਂ ਇੱਥੇ ਜਿਹੜੀਆਂ ਪ੍ਰਦਰਸ਼ਨੀਆਂ ਉਹ ਲੱਗੀਆਂ ਹੋਈਆਂ ਨੇ। ਇਹ ਹੈ ਕ੍ਰਿਸ਼ੀ ਵਿਗਿਆਨ ਕੇਂਦਰ, ਪਿੰਡ ਰੌਣੀ, ਜ਼ਿਲ੍ਹਾ ਪਟਿਆਲਾ, ਬਿਲਕੁਲ ਪਟਿਆਲਾ ਤੋਂ ਨਾਭਾ ਰੋਡ ਦੇ ਉੱਤੇ ਜਿਹੜਾ ਸਥਿਤ ਹੈ। ਜਿਹੜਾ ਅੱਜ ਦਾ ਜਿਹੜਾ ਇਹ ਮੇਲਾ ਚੱਲਣਾ ਹੈਗਾ, ਤੁਸੀਂ ਦੇਖ ਸਕਦੇ ਹੋ। ਆਓ ਪਹਿਲਾਂ ਆਪਾਂ ਚੱਲਦੇ ਹਾਂ ਅੱਗੇ। ਮੇਰੀ ਵੀਡੀਓ ਦੇਖਣ ਲਈ ਮੇਰੇ ਨਾਲ ਬਣੇ ਰਹਿਣਾ ਜੀ। ਤੁਹਾਨੂੰ ਸਾਰਾ ਕੁਝ ਅੱਜ ਅੰਦਰ ਜਾ ਕੇ ਕੱਲੀ ਕੱਲੀ ਚੀਜ਼ ਬਾਰੇ ਜਿਹੜਾ ਉਹ ਜਾਣੂ ਕਰਾਇਆ ਜਾਊਗਾ। ਤੇ ਆਪਾਂ ਅੰਦਰ ਅਜੇ ਤੁਰੇ ਜਾ ਰਹੇ ਹਾਂ, ਕਾਰ ਆਪਾਂ ਬਾਹਰ ਲਾ ਆਏ ਹਾਂ। ਲਓ, ਆਪਾਂ ਹੁਣ ਪ੍ਰਦਰਸ਼ਨੀ ਵਾਲੀ ਜਗ੍ਹਾ ਜਿਹੜੇ ਪਹੁੰਚ ਚੁੱਕੇ ਹਾਂ। ਸਭ ਤੋਂ ਪਹਿਲਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀਆਂ ਪ੍ਰਕਾਸ਼ਨਾਵਾਂ, ਜਿਹੜੀ ਪਬਲੀਕੇਸ਼ਨਸ ਹੈਗੀਆਂ, ਉਹ ਇੱਥੇ ਇਹ ਸਟਾਲ ਲੱਗਿਆ ਹੋਇਆ ਜੀ, ਤੁਸੀਂ ਦੇਖ ਸਕਦੇ ਹੋ। ਤੇ ਇਹਦੇ ਨਾਲ ਆਪਾਂ ਅੰਦਰ ਵਧਾਂਗੇ ਮੇਲੇ ਵਾਲੀ ਥਾਂ ਤੇ, ਤੇ ਤੁਹਾਨੂੰ ਦਿਖਾਵਾਂਗੇ ਅਲੱਗ-ਅਲੱਗ ਜਿਹੜੀਆਂ ਕਿਸਮਾਂ ਚੀਜ਼ਾਂ, ਉਹ ਸਾਰਾ ਕੁਝ ਤੁਹਾਨੂੰ ਦਿਖਾਇਆ ਜਾਊਗਾ। ਇਹ ਹੈ ਏਪੀ ਟੈਕਨੋਲੋਜੀਜ਼ ਦਾ ਜਿਹੜਾ ਸਟਾਲ ਆ, ਨੀਅਰ ਮੋਦੀ ਕਾਲਜ ਪਟਿਆਲਾ। ਇਹਨਾਂ ਦਾ ਉੱਤੇ ਜਿਹੜਾ ਸੋਲਰ ਸਿਸਟਮ ਇੱਥੇ ਆ, ਬਿਜਲੀ, ਮੁਫਤ ਬਿਜਲੀ ਯੋਜਨਾ ਜਿਹੜੀ ਇੱਥੇ ਇਹਦੇ ਬਾਰੇ ਸਮਝਾਉਂਦੇ ਤੇ ਸੋਲਰ ਸਿਸਟਮ ਜਿਹੜੇ ਆ ਲਗਵਾ ਸਕਦੇ ਹੋ ਉੱਤੇ। ਇਹ ਹੈ ਏਪੀ ਟੈਕਨੋਲੋਜੀਜ਼, ਤੁਸੀਂ ਦੇਖ ਸਕਦੇ ਹੋ ਸਾਹਮਣੇ ਬੋਰਡ ਲੱਗਿਆ, ਇਹ ਸਟਾਲ ਲੱਗਿਆ ਸੋਲਰ ਜਿਹੜਾ ਸਿਸਟਮ ਆ ਉਹ ਲਗਵਾਉਣ ਦਾ। ਇਹਨਾਂ ਦਾ ਜਿਹੜਾ ਉਹ ਆਫਿਸ ਆ ਪਟਿਆਲੇ ਦੇ ਵਿੱਚ ਹੈ, ਮੋਦੀ ਕਾਲਜ ਦਾ ਜਿਹੜਾ ਐਡਰੈਸ ਸਾਹਮਣੇ ਦੇਖ ਸਕਦੇ ਹੋ। ਇਸ ਦੇ ਨਾਲ ਇੱਧਰ ਗਲਾਸ, ਇਹ ਹੈ ਦੁੱਧ ਵਧਾਉਣ ਦਾ ਫਾਰਮੂਲਾ। ਇਹਨਾਂ ਕੋਲ ਜਿਹੜੀਆਂ ਮੈਡੀਸਿਨਸ ਵਗੈਰਾ ਰੱਖੀਆਂ ਹੋਈਆਂ, ਤੁਸੀਂ ਦੇਖ ਸਕਦੇ ਹੋ ਕਿਵੇਂ ਜਿਹੜਾ ਦੁੱਧ ਵਧਾਉਣਾ ਹੈਗਾ, ਉਹਦੇ ਵਾਸਤੇ ਇਹਨਾਂ ਨੇ ਹਰੇਕ ਤਰ੍ਹਾਂ ਦੇ ਜਿਹੜੇ ਆ ਬੂਸਟਰ ਡੋਜ਼ ਉਹ ਰੱਖੀਆਂ ਹੋਈਆਂ ਨੇ। ਇਸ ਤਰ੍ਹਾਂ ਇਹ ਵੀ ਇੱਕ ਅੱਗੇ ਹੀਲ ਵੇਟ ਫਾਰਮਾ, ਇਹ ਉਹਨਾਂ ਦੀਆਂ ਕੰਪਨੀ ਦੇ ਵੱਲੋਂ ਇੱਥੇ ਜਿਹੜੀਆਂ ਦਵਾਈਆਂ ਵਗੈਰਾ ਪਸ਼ੂਆਂ ਦੀਆਂ ਉਹ ਇੱਥੇ ਇਸ ਸਟਾਲ ਤੇ ਲਾਈਆਂ ਹੋਈਆਂ ਜੀ। ਹੈ ਐਨੀ ਮੈਕਸ ਫਾਰਮਾ ਪ੍ਰਾਈਵੇਟ ਲਿਮਟਿਡ, ਇਹ ਉਹਨਾਂ ਦਾ ਸਟਾਲ ਹੈ ਜੀ, welcome to ਲਿਖਿਆ ਹੋਇਆ। ਇੱਥੇ ਵੀ ਇਹਨਾਂ ਦੇ ਕੋਲ ਜਿਹੜੀਆਂ ਦਵਾਈਆਂ ਵਗੈਰਾ ਇਹ ਦੱਸ ਰਹੇ ਨੇ। Thank you. ਭਾਈ, ਸਤਿ ਸ਼੍ਰੀ ਅਕਾਲ, कहाँ से आए आप लोग?
ਅਸੀਂ ਹੈ ਜੀ ਬੇਸਿਕਲੀ ਪਟਿਆਲੇ ਤੋਂ।
ਅੱਛਾ, ਇਹ ਤੁਹਾਡਾ ਹੈੱਡ ਹਾਊਸ ਰੋਹਤਕ में है?
ਹੈੱਡ ਆਫਿਸ ਰੋਹਤਕ ਹੈ ਜੀ।
ਅੱਛਾ ਜੀ।
ਤੇ ਆਪਣੇ ਕੁਝ ਜਿਵੇਂ ਪ੍ਰੋਡਕਟ ਆਉਂਦੇ ਹੈਗੇ ਆ ਜਿਹੜੇ ਕਿ ਪਸ਼ੂਆਂ ਦੇ ਬਾਰੇ ਦੇ ਵਿੱਚ, ਕੋਈ ਜਿਵੇਂ ਕੋਈ ਪਸ਼ੂ ਰਹਿੰਦਾ ਨਹੀਂ, ਕੋਈ ਪਸ਼ੂ ਬੋਲਦਾ ਨਹੀਂ।
ਹਰੇਕ ਤਰ੍ਹਾਂ ਦਾ ਟ੍ਰੀਟਮੈਂਟ, ਦਵਾਈਆਂ, ਐਂਟੀਬਾਇਓਟਿਕ ਵਗੈਰਾ ਜੋ ਵੀ ਆ।
ਹਰ ਤਰ੍ਹਾਂ ਦੀ ਟ੍ਰੀਟਮੈਂਟ। ਹਾਂਜੀ, ਇੰਜੈਕਸ਼ਨ ਵੀ ਆਉਂਦੇ ਆ।
ਅੱਛਾ, ਉਹ ਤੁਹਾਡੇ ਕੋਲ?
ਹਾਂਜੀ।
ਤੁਹਾਡਾ ਅੱਜ ਦਾ ਦਿਨ ਹੀ ਹੈ ਮੇਲਾ?
ਹਾਂ, ਅੱਜ 24 ਤਰੀਕ ਦਾ ਹੀ ਹੈ ਜੀ ਪਟਿਆਲੇ ਦੇ ਵਿੱਚ।
ਅੱਛਾ, ਇਸ ਤੋਂ ਬਾਅਦ ਤੁਹਾਡਾ ਕਿਹੜਾ ਨੈਕਸਟ ਕਿੱਥੇ ਲੱਗਣਾ, ਉਹ ਵੀ ਦੱਸ ਦਿਓ।
ਨਹੀਂ, ਆਪਣੇ ਇੱਕ ਤਾਂ ਲੁਧਿਆਣੇ ਵੀ ਲੱਗ ਲਿਆ ਜੀ ਮੇਲਾ।
ਉਹ ਲੱਗ ਲੱਗ ਗਏ ਸੀਗੇ 13, 14, 15।
ਹਾਂ, ਤੇ ਮਲੌਟ ਵੀ ਲੱਗ ਲਿਆ।
ਅੱਛਾ ਜੀ।
ਮੁਕਤਸਰ ਵੀ ਲੱਗ ਲਿਆ।
ਅੱਛਾ, ਕਿਲ੍ਹਾ ਰਾਏਪੁਰ ਵੀ ਹੈਗਾ 4, 5, 6 ਦਾ।
ਹਾਂ, ਪੰਜਾਬ ਦੇ ਸਾਰੇ ਮੇਲੇ ਲਾਉਂਦੇ ਆ।
ਉਹ ਆਓਗੇ ਉੱਥੇ?
ਹਾਂ, ਉਸ ਏਰੀਆ ਦੇ ਜਿਹੜੇ ਬੰਦੇ ਆਉਣਗੇ, ਉੱਥੇ ਲਗਾਉਣਗੇ।
Okay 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 okay, thank you, Thank you ਜੀ, ਬਹੁਤ ਬਹੁਤ ਸ਼ੁਕਰੀਆ।
ਹਾਂਜੀ, ਪੰਜਾਬ ਦੇ ਸਾਰੇ ਮੇਲੇ ਲਾਉਂਦੇ ਆ।
ਕੀ ਨਾਂ ਤੁਹਾਡਾ?
ਰਵਿੰਦਰ ਕੁਮਾਰ ਮੇਰਾ ਨਾਮ ਹੈ।
ਬੜੀ ਮਿਹਰਬਾਨੀ। ਇੱਥੇ ਪਟਿਆਲੇ ਕਿਹੜੀ ਜਗ੍ਹਾ ਆਫਿਸ ਆ?
ਪਟਿਆਲੇ ਦੇ ਆਪਣੇ ਸਟਾਕਿਸਟ ਹੈਗੇ ਆ ਇੱਥੇ।
ਅੱਛਾ ਅੱਛਾ ਅੱਛਾ
ਜਿਵੇਂ ਕੇਪੀ ਸਿੰਘ ਐਂਡ ਕੰਪਨੀ ਹੈਗੇ ਆ, ਕ੍ਰਿਸ਼ਨਾ ਏਜੰਸੀਜ਼ ਹੈਗੇ ਆ, ਸਕਾਈ ਲੈਬ ਹੈਗੇ ਆ।
ਓਕੇ। ਇਹ ਸੀ, ਇਹਨਾਂ ਨੇ ਵੀ ਦਵਾਈਆਂ ਬਾਰੇ ਦੱਸਿਆ ਜਿਹੜਾ ਐਨੀਮੈਕਸ ਫਾਰਮਾ ਦੇ ਰੋਹਤਕ ਦੀ ਆਪਣੀਆਂ। ਇਸੇ ਤਰ੍ਹਾਂ ਜਿਹੜਾ ਇੱਥੇ ਹੈਗਾ, ਇਹ ਵੀ ਇਹਨਾਂ ਦੇ ਜਿਹੜੀਆਂ ਦਵਾਈਆਂ ਨੇ ਜਾਂ ਇਹਨਾਂ ਦੇ ਜਿਹੜੇ ਹੋਰ ਹੈਗੇ ਆ, ਉਹ ਇਹਨਾਂ ਕੋਲ ਸੰਵਿਧਾਨ ਹੈਗੇ ਆ। ਇਹਨਾਂ ਕੋਲ ਜਿਹੜੀ ਆ ਫੀਡ ਵਗੈਰਾ ਰੱਖੀ ਹੋਈ ਆ, ਤੁਸੀਂ ਦੇਖ ਸਕਦੇ ਆ, ਮਿਲਕ ਜਨ, ਇਸ ਤਰ੍ਹਾਂ ਕਰਕੇ ਅਲੱਗ-ਅਲੱਗ ਤਰ੍ਹਾਂ ਦੀ ਜਿਹੜੀ। ਅੱਗੇ ਚੱਲਦੇ ਆ ਆਪਾਂ, ਹੈ ਮੁਸਕਾਨ ਕੈਟਲ ਫੀਡ। ਇਹਨਾਂ ਕੋਲ ਸਾਰਾ ਕੁਝ, ਬਨੌਲਾ ਖਲ, ਨੀਲੀ, ਹੋਰ ਮੁਸਕਾਨ, ਇਸ ਤਰ੍ਹਾਂ ਦੇ ਜਿਹੜਾ ਇਹਨਾਂ ਕੋਲ ਸਾਰਾ ਇਕੱਲੇ ਇਕੱਲੇ ਜਿਹੜੇ ਪਾ ਕੇ ਨਮੂਨੇ ਉਹ ਕੌਲਿਆਂ ਦੇ ਵਿੱਚ ਉਹ ਰੱਖੇ ਹੋਏ ਨੇ ਫੀਡ ਦੇ। ਇਹ ਹੈ ਮੌਸਿਕ ਇੰਡੀਆ ਪ੍ਰਾਈਵੇਟ ਲਿਮਟਿਡ। ਇਹਨਾਂ ਕੋਲ ਵੀ ਜਿਹੜੀਆਂ ਦਵਾਈਆਂ ਵਗੈਰਾ, ਉਹ ਜਿਹੜੇ ਦਵਾਈਆਂ ਦੇ ਸਟਾਲ ਹੀ ਹੈ ਜੀ। ਇਹ ਦਵਾਈਆਂ ਇੱਥੇ ਜਿਹੜੀਆਂ ਰੱਖੀਆਂ ਗਈਆਂ ਹਨ। ਇਹ ਹੈ ਕਿਸਾਨ ਭਰਾਵਾਂ ਲਈ ਅਲੱਗ-ਅਲੱਗ ਜਿਹੜੇ ਇਕਵਿਪਮੈਂਟ ਹੈ, ਜਿਵੇਂ ਟਾਰਚਾਂ ਹੋ ਗਈਆਂ, ਹੋਰ ਤੁਸੀਂ ਫਲੱਡ ਲਾਈਟਸ ਵਗੈਰਾ, ਉਹ ਇੱਥੇ ਇਹਨਾਂ ਕੋਲ ਜੀ ਰੱਖੀਆਂ ਗਈਆਂ ਹੋਈਆਂ।
ਇਹ 150 ਰੁਪਏ ਦਾ ਵੀਰੇ।
ਕਿਹੜੀ ਜਗ੍ਹਾ ਤੋਂ ਆਏ ਭਾਈ ਸਾਹਿਬ?
ਲੁਧਿਆਣਾ ਤੋਂ।
ਅੱਛਾ, ਲੁਧਿਆਣੇ ਤੋਂ। ਠੀਕ ਹੈ ਜੀ, thank you.
Thank you sir.
ਇਹ ਹੈ ਇੰਜੈਕਸ਼ਨ ਵਗੈਰਾ, ਵੈਸਪਰ ਜਿਹੜਾ ਗਰੁੱਪ ਆ ਉਹਨਾਂ ਵੱਲੋਂ ਸਾਹਮਣੇ ਤੁਸੀਂ ਦੇਖ ਵੀ ਸਕਦੇ ਹੋ ਤੇ ਉਹਨਾਂ ਵੱਲੋਂ ਜਿਹੜਾ ਸਟਾਲ ਇੱਥੇ ਇਹ ਲਗਾਇਆ ਹੈ ਦਵਾਈਆਂ ਵਗੈਰਾ ਦਾ, ਐਂਟੀਬਾਇਓਟਿਕ ਵਗੈਰਾ। ਅੱਗੇ ਚੱਲਦੇ ਹਾਂ ਆਪਾਂ, ਤੁਹਾਨੂੰ ਹੋਰ ਵੀ ਜਿਹੜਾ ਸਟਾਲ ਉਹ ਦਿਖਾਉਂਦੇ ਹਾਂ। ਸਾਰਾ ਵੈਟ ਫਾਰਮ ਇਹਨਾਂ ਦਾ ਹੈਗਾ, ਇਹ ਤੁਸੀਂ ਦੇਖ ਸਕਦੇ ਹੋ। ਇਹ ਹੋਰ ਕੰਪਨੀ ਜਿਹੜੀ ਅਲੱਗ ਤੋਂ ਜਿਹੜੀ ਇੱਥੇ ਸਟਾਲ ਲੱਗਾ ਹੋਇਆ।
ਮੇਰੇ ਮਗਰ, ਪਹਿਲਾਂ ਮੇਰੀ ਸੁਣ ਲਓ ਗੱਲ ਜੀ, ਮੇਰੇ ਮਗਰ ਢੱਠਾ।
ਤੇ ਨਾਲ ਹੀ ਸਾਨੂੰ ਇੱਥੇ ਬਜ਼ੁਰਗ ਮਿਲ ਗਿਆ। ਕੀ ਨਾਮ ਬਜ਼ੁਰਗ ਤੁਹਾਡਾ?
ਮੇਰਾ ਨਾਮ ਕੁਲਵੰਤ ਸਿੰਘ ਆ ਜੀ। ਅਸੀਂ ਪਿੰਡ ਥੂਹੀ ਆ ਜੀ।
ਕਿਹੜਾ ਪਿੰਡ ਆ ਜੀ? ਅੱਛਾ, ਤੁਸੀਂ ਨਾਭੇ ਕੋਲੇ, ਨਾਭਾ ਤਹਿਸੀਲ।
ਤਹਿਸੀਲ ਨਾਭਾ, ਜ਼ਿਲ੍ਹਾ ਪਟਿਆਲਾ।
ਪਤਾ ਜੀ ਮੈਨੂੰ ਪਤਾ।
ਜ਼ਿਲ੍ਹਾ ਪਟਿਆਲਾ।
ਤੁਸੀਂ ਮੈਨੂੰ ਦੱਸੋ ਵੀ ਅਵਾਰਾ ਪਸ਼ੂਆਂ ਦੀ ਗੱਲ ਕਰਦੇ ਸੀ, ਉਹਦੇ ਬਾਰੇ ਦੱਸੋ, ਕੀ ਕਹਿਣਾ ਚਾਹੋਗੇ?
ਅਵਾਰਾ ਪਸ਼ੂਆਂ ਤੇ ਅਸੀਂ ਬਹੁਤ ਦੁਖੀ ਆ ਜੀ। ਐਕਸੀਡੈਂਟ ਹੁੰਦੇ ਨੇ ਥਾਂ ਥਾਂ, ਸਾਡੀਆਂ ਫਸਲਾਂ ਉੱਜੜ ਜਾਂਦੀਆਂ ਨੇ।
ਅੱਛਾ ਜੀ।
ਅਸੀਂ ਸਿਆਲ ਦੇ ਮਹੀਨੇ ਸਾਰੀ ਰਾਤ ਫਿਰੀ ਜਾਂਦੇ ਆ ਬੈਟਰੀਆਂ ਚੱਕੀ।
ਹਾਂਜੀ ਹਾਂਜੀ
ਇੱਕ ਦਿਨ ਮੈਂ ਸ਼ਾਮ ਦੇ 5 ਵਜੇ ਦਾ ਅਵਾਰਾ ਪਸ਼ੂ ਕੱਢਣ ਗਿਆ, ਉਹਦੇ ਮਗਰ ਵਿੱਚੋਂ ਨਿਕਲ ਕੇ ਕਿ ਮੇਰੇ ਮਗਰ ਢੱਠਾ ਪੈ ਗਿਆ।
ਅੱਛਾ ਜੀ। ਹਾਂ ਹਾਂ ਹਾਂ
ਉਹਨੂੰ ਸਾਣ ਵੀ ਕਹਿੰਦੇ ਨੇ, ਅਸੀਂ ਢੱਠਾ ਕਹਿੰਦੇ ਆ।
ਢੱਠਾ ਹੀ ਆ ਜੀ ਇੱਧਰ ਮਾਲਵੇ 'ਚ ਢੱਠਾ ਹੀ ਕਹਿੰਦੇ ਨੇ ਉਹਨੂੰ।
ਹਾਂ, ਉਹ ਮੈਂ ਆਪਦੀ ਜਾਨ ਬਚਾਉਣ ਦੇ ਵਾਸਤੇ ਮੈਂ ਮੋਟਰ ਤੇ ਕੋਠੇ ਦਾ ਸਹਾਰਾ ਲਿਆ।
ਅੱਛਾ ਜੀ।
ਉਦੋਂ ਬਾਅਦ ਉਹ ਥੱਲੇ ਆ ਗਿਆ, ਥੱਲੇ ਉਹ ਬੁੜਕਾ ਮਾਰੇ, ਮੈਂ ਉਹਨੂੰ ਹੱਥ ਬੰਨੀ ਬੈਠਾ। ਮੈਂ ਕਿਹਾ, ਮੋਦੀ ਆ ਗਊ ਨੂੰ ਤਾਂ ਮਾਤਾ ਕਹਿੰਦੇ ਤੇ ਉਹ ਤੈਂ ਤਾਂ ਢੱਠਿਆਂ ਨੂੰ ਬਾਪੂ ਕਹਾਤਾ।
ਹੂੰ ਹੂੰ ਅੱਛਾ ਜੀ।
ਉਹ ਜੀ ਢੱਠਾ 10-15 ਮਿੰਟ ਬਾਅਦ ਮੈਂ ਕੋਠੇ ਤੇ ਪੈ ਗਿਆ, ਉਹ ਆਪਦਾ ਚਲਿਆ ਗਿਆ।
ਜੀ।
ਜਦੋਂ ਮੈਂ ਘਰੇ ਆ ਕੇ ਟੈਲੀਵਿਜ਼ਨ ਵਾਲਾ ਮੋਦੀ ਕੀ ਮਨ ਕੀ ਬਾਤ ਚੱਲਦੀ ਸੀ, ਮੈਂ ਮੋਦੀ ਜੀ ਨੂੰ ਕਿਹਾ, ਪ੍ਰਧਾਨ ਮੰਤਰੀ ਜੀ, ਆਹ ਤੁਸੀਂ ਕਿਸਾਨ ਦੀ ਮਨ ਦੀ ਬਾਤ मन की बात भी सुनो।
ਹਾਂ
ओ मोदी जी, मैं भी मन की बात बताऊं, गऊ को माता कहते हैं, ਮੈਂ ਕਹਿੰਦਾ ਢੱਠਿਆਂ ਨੂੰ ਵੀ ਬਾਪ ਕਹਾਊਂ।
ਹਾਂ ਹਾਂ।
ਉਹ ਰਮੀ ਹੋਈ ਕਣਕ 'ਚ ਬਾਪੂ ਜੋਗੀ ਦਾ ਵੜ ਗਿਆ, ਮੈਂ ਜਾ ਕੇ ਵੱਟ ਤੇ ਖੜ ਗਿਆ।
ਅੱਛਾ ਜੀ।
ਉਹ ਬਾਹਰ ਆਓ ਪਿਤਾ ਜੀ ਮੇਰੇ, ਉਹ ਕਹਿੰਦਾ ਪੁੱਤ ਜੀ ਹੋ ਜਰਾ ਮੇਰੇ ਨੇੜੇ। ਉਹ ਮੈਂ ਤਾਂ ਖੜਾ ਹੀ ਬਣ ਗਿਆ ਮਾਊ। ਮੋਦੀ ਜੀ, ਮੈਂ ਵੀ ਮਨ ਕੀ ਬਾਤ ਬਤਾਊਂ। ਨਾਭੇ ਵੱਲੋਂ ਦੋ ਮਾਤਾ ਨਾਲ ਤਿੰਨ ਪਿਤਾ ਜੀ, ਵਿੱਚ ਕਣਕ ਦੇ ਵੜ ਗਏ, ਦੂਜੇ ਬੰਨੇ ਆ ਕੇ 15 ਰੋਜ਼ ਆਣ ਕੇ ਖੜ ਗਏ। ਇਸ਼ਕ ਮਸ਼ੂਕੀ 'ਚ ਬੜੀ ਤਕੜੀ ਹੋਈ ਲੜਾਈ। ਉਹ ਮੈਂ ਹੱਥ ਬੰਨ੍ਹ ਕੇ ਕਿਹਾ, ਇਹ ਕ੍ਰਿਕਟ ਦਾ ਗਰਾਊਂਡ ਨਾ ਭਾਈ।
ਕਿਆ ਬਾਤ!
ਉਹ 2-2.5 ਵੀਘੇ ਕਣਕ ਲੱਤੜਤੀ। ਉਹ ਰਾਜਨਾਥ ਜੀ, इसको दोबारा कैसे लगाऊं?
हाँ, हाँ।
मोदी जी, मैं भी मन की बात बताऊं।
ਹਾਂ ਹਾਂ।
ਨਾਭੇ ਵੱਲੋਂ ਸਿਖਰ ਦੁਪਹਿਰੇ ਜਦ ਇਹ ਮਾਰਨ ਬੜਕਾਂ, ਬੰਦ ਕਰ ਦਿੰਦੇ ਇਹ ਚਲਦੀਆਂ ਸੜਕਾਂ।
ਹਾਂ, ਹਾਂ।
ਉਹ ਜੋਗੀ ਜੀ, ਤੇਰਾ ਤਾਂ ਸਰ ਜਾਂਦਾ ਦੇ ਕੇ ਪੇੜਾ। ਧੰਨ ਨੇ ਵਿਚਾਰੇ ਜੱਟ ਰਜਾਈਆਂ ਚੋਂ ਰਾਤ ਨੂੰ ਨਿਕਲ ਕੇ ਮਾਰਦੇ ਗੇੜਾ। ਉਹ ਪਾਲ ਕੇ ਮੇਥੇ ਸਾਰੀ ਖਾ ਕੇ ਵਿੱਚੇ ਮੱਧ ਕੇ ਬਤਾਊਂ। ਉਹ ਮੋਦੀ ਜੀ, ਮੈਂ ਵੀ ਮਨ ਕੀ ਬਾਤ ਬਤਾਊਂ।
क्या बात है, क्या ਬਾਤ ਹੈ!
ਉਹ ਮੋਦੀਆ, ਜੱਟ ਤੋਂ ਫਸਲ ਉੱਜੜਦੀ ਦੇਖੀ ਨਾ ਜਾਵੇ। ਉਹ ਸੀਤਾ ਰਮਣ ਭੈਣ ਤੇਰੀਆਂ ਬੈਂਕਾਂ ਦਾ ਕਿਸ਼ਤਾਂ ਦਾ ਡਰ ਵੜ ਵੜ ਖਾਵੇ।
ਜੀ।
ਉਹ ਕੁਲਵੰਤ ਤੂੰ ਹੀ ਕੈਪਟਨ ਬਾਦਲ ਮਹਿਲਾਂ ਵਿੱਚ ਪਏ ਨੇ ਸੁੱਤੇ। ਉਹ ਝੱਟ ਅੱਖ ਖੁੱਲ ਜਾਂਦੀ ਜਦ ਭੌਂਕਦੇ ਕੁੱਤੇ। ਉਹ ਬੁੱਟਰਾ ਤੂੰ ਨਾ ਜਿਉਂਦਾ ਨਾ ਮਰਦਾ, ਘਰ ਛੱਡ ਕੇ ਹੋਰ ਕਿੱਧਰ ਨੂੰ ਜਾਊਂ। ਮੋਦੀ ਜੀ, ਮੈਂ ਵੀ ਮਨ ਕੀ ਬਾਤ ਬਤਾਊਂ। ਗਊ ਕੋ ਸਭ ਮਾਤਾ ਕਹਤੇ ਹੈ, ਕਹਿੰਦਾ ਮੈਂ ਢੱਠਿਆਂ ਨੂੰ ਵੀ ਬਾਪ ਕਹਾਊਂ। ਅਵਾਰਾ ਪਸ਼ੂਆਂ ਦੀ ਸੱਚੀ ਕਹਾਣੀ, ਕੁਲਵੰਤ ਸਿੰਘ ਦੀ ਹੱਡ ਬੀਤੀ।
ਮਿਹਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਫਤਿਹ ਜੀ। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਂ ਪਟਿਆਲੇ ਤੋਂ ਹੀ ਹਾਂ ਜੀ।
ਕਿਹੜੀ ਜਗ੍ਹਾ ਤੋਂ ਆਏ? Focal point?
Focal point ਸਾਡਾ ਯੂਨਿਟ ਹੈ
ਤੁਹਾਡਾ ਕਿਹੜੀ ਕੰਪਨੀ ਦਾ ਹੈ ਜਿਹੜਾ ਸਟਾਲ ਆ, ਦਵਾਈਆਂ, ਐਂਟੀਬਾਇਓਟਿਕ ਵਗੈਰਾ?
ਸਾਡੀ ਫੀਡ ਸਪਲੀਮੈਂਟ ਮੈਨੂਫੈਕਚਰਿੰਗ ਯੂਨਿਟ ਹੈ ਸਰ, ਐਨੀਮਲਸ ਦੀ। ਹਾਂਜੀ।
ਠੀਕ ਹੈ ਜੀ।
ਸਾਰਾ ਵੈਟ ਫਾਰਮੂਲੇਸ਼ਨਸ ਨਾਮ ਹੈ ਜੀ।
ਐਡਰੈਸ ਜਿਹੜਾ ਲਿਖਿਆ ਹੋਇਆ D288, focal point Patiala. ਤੁਸੀਂ ਇਹਨਾਂ ਨਾਲ ਕੰਟੈਕਟ ਵਗੈਰਾ ਜਿਹੜੇ ਨੰਬਰ ਲਿਖੇ ਹੋਏ ਆ, ਕਰ ਸਕਦੇ ਹੋ। WhatsApp number ਵੀ ਹੈਗਾ ਇਹੀ, ਤੇ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਪਟਿਆਲਾ ਦੇ ਵਿੱਚ ਹੀ ਫੋਕਲ ਪੁਆਇੰਟ ਦੇ ਉੱਤੇ ਹੈਗੇ ਆ।
ਹਾਂਜੀ।
Thank you brother, ਬਾਈ, ਬਹੁਤ ਬਹੁਤ ਸ਼ੁਕਰੀਆ। ਇਸ ਤਰ੍ਹਾਂ ਅੱਗੇ ਇਸ ਫੈਨਜ਼ ਕੰਪਨੀ ਦੇ ਜਿਹੜੀ ਆ ਇੱਕ ਸਟਾਲ ਲੱਗਿਆ ਹੋਇਆ, ਇਹ ਵੀ ਇਸ ਤਰ੍ਹਾਂ ਹੀ ਵਿੱਚ ਸਪਲੀਮੈਂਟ ਵੀ ਹੈ, ਕੁਝ ਮੈਡੀਸਿਨ ਵਗੈਰਾ ਵੀ ਜਿਹੜੇ ਇਹਨਾਂ ਦੇ ਵੱਲੋਂ ਰੱਖੀਆਂ ਹੋਈਆਂ ਨੇ। ਤੇ ਪਸ਼ੂਆਂ ਦੀ ਜਿਹੜੀ ਹੋਮੋਪੈਥੀ ਦਵਾਈਆਂ, ਜਿਹੜੀ ਪੈਥੀ ਇਹਨਾਂ ਦੀ ਹੋਮੋਪੈਥੀ ਆ, ਇਹ ਦੇਖ ਸਕਦੇ ਹੋ। ਇਹ ਹੈ ਕ੍ਰਿਗਜ਼ ਹੋਮੋਪੈਥੀ ਵੈਟਰਨਰੀ ਪ੍ਰੋਡਕਟਸ ਜਿਹੜੇ ਇਹ ਬਣਾਉਂਦੇ ਨੇ। ਆਪਾਂ ਤੁਹਾਨੂੰ ਜ਼ੂਮ ਕਰਕੇ ਇਹ ਦਿਖਾ ਦਿੰਦੇ ਹਾਂ। ਇਹ ਜਿਹੜੀ ਕੰਪਨੀ ਹੈ ਜੀ, ਕੁਰੂਕਸ਼ੇਤਰ ਦੀ ਕੰਪਨੀ ਆ, ਹੋਮੋਪੈਥੀ ਮੈਡੀਸਿਨ ਆ, ਜਿਹੜੀ ਪੈਥੀ ਉਹ ਚੇਂਜ ਆ। ਇਹਦੇ ਵਿੱਚ ਹਰੇਕ ਤਰ੍ਹਾਂ ਦੀ ਤੁਸੀਂ ਦੇਖ ਸਕਦੇ ਹੋ ਦਵਾਈ ਥਣਾਂ ਬਾਰੇ, ਥਣ ਲਈ ਵਿੱਚ ਗੱਠਾਂ ਨਾਲ ਦੁੱਧ ਲਾਹਣ ਲਈ ਸਾਰਾ ਇਹ ਜਿਹੜੇ ਪ੍ਰੋਡਕਟ ਇਹਨਾਂ ਦੇ ਕੋਲ ਹੈਗੇ ਆ। ਇਹ ਮੈਡੀਸਿਨ ਜਿਹੜੀ ਹੈਗੀ ਆ ਹੋਮੋਪੈਥੀ ਦੇ ਵਿੱਚ ਹੈਗੀ ਆ, ਤੁਸੀਂ ਦੇਖ ਸਕਦੇ ਹੋ।
ਇਹ ਹੈ ਸੋਹਣਾ ਮਾਰਕਫੈੱਡ ਦੇ ਜਿਹੜੇ ਪ੍ਰੋਡਕਟ ਹੈਗੇ, ਜਿਵੇਂ ਜੈਮ ਹੋ ਗਿਆ, ਸ਼ਰਬਤ ਹੋ ਗਏ, ਸੌਸਸ ਹੋ ਗਏ, ਇਹ ਮਤਲਬ ਸਰੋਂ ਦਾ ਤੇਲ, ਹੋਰ ਜਿਹੜੇ ਮਸਟਰਡ ਆਇਲ ਵਗੈਰਾ ਸਾਰਾ ਇਹਨਾਂ ਕੋਲ। ਸੋਹਣਾ ਟੀ ਵੀ ਹੈ, ਚਾਏ ਤੇ ਸੋਹਣਾ ਬਨਸਪਤੀ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਕਾਫੀ ਇਹਨਾਂ ਕੋਲ ਪ੍ਰੋਡਕਟ ਜਿਹੜੇ ਆ, ਦਲੀਆ ਵੀ ਹੈ ਇਹਨਾਂ ਦਾ ਸੋਹਣਾ ਦਾ। ਸੋਹਣਾ ਵਾਲਾ ਪ੍ਰੋਡਕਟ ਇਹ ਹੈਗਾ ਬੈਸਟ ਐਗਰੋ ਲਾਈਫ ਲਿਮਟਿਡ ਵਾਲਿਆਂ ਦਾ ਇੱਥੇ ਜਿਹੜਾ ਸਟਾਲ ਲੱਗਿਆ ਹੋਇਆ। ਤੇ ਵਾਰਡਨ ਐਕਸਟਰਾ, ਇਹਨਾਂ ਕੋਲ ਵੀ ਜਿਹੜੀਆਂ ਮੈਡੀਸਿਨ ਵਗੈਰਾ ਹੈ। ਇਹ ਲੱਕੜੀ ਦੇ ਕੋਹਲੂ ਦੁਆਰਾ Organic India and the Foods, ਇਹਨਾਂ ਕੋਲ ਜਿਹੜੇ ਆ ਤੇਲ ਵਗੈਰਾ ਅਲੱਗ-ਅਲੱਗ ਤਰ੍ਹਾਂ ਦੇ। ਇਹ ਕਿਹੜੇ ਕਿਹੜੇ ਤਰ੍ਹਾਂ ਦੇ ਤੁਹਾਡੇ ਕੋਲੇ ਆਹ ਹੈਗੇ ਆ?
अच्छा, आपका
आप कहाँ से आए हो?
हम करनाल से आए हैं।
करनाल से, ਅੱਛਾ ਅੱਛਾ। ਕਿਹੜੇ ਕਿਹੜੇ ਤਰ੍ਹਾਂ ਦੇ ਤੁਹਾਨੂੰ ਦੱਸ ਦਿਓ ਪ੍ਰੋਡਕਟ ਕੀ ਕੁਛ ਆ ਤੁਹਾਡੇ ਕੋਲੇ।
सर, ये नारियल का तेल है।
अच्छा।
बादाम का तेल है, अलसी का तेल है, तिल, मूंगफली, काली सरसों और पीली सरसों।
बादाम का भी है? बादाम तेल।
हाँ जी, बादाम का तेल है, शुद्ध बादाम का तेल है।
अच्छा जी।
मार्केट में हमें मिलते हैं बादाम रोगन।
हाँ, हाँ।
ये बादाम रोगन नहीं है।
वो ऑयल है।
शुद्ध बादाम का तेल है ये।
Okay, thank you. लकड़ी की घानी शुद्ध।
लकड़ी के कोल्हू से निकाले।
कोल्हू से निकाल, ठीक है, thank you. ਇਹ ਹੈ ਸੀਡ ਕਾਈਂਡ ਟੀਪੀਟੀ ਮੈਨਕਾਈਂਡ ਐਗਰੀਟੈਕ ਵਾਲਿਆਂ ਦੀ, ਇਹ ਇੱਥੇ ਇਹਨਾਂ ਨੇ ਸਟਾਲ ਲਾਇਆ ਹੋਇਆ। ਪ੍ਰੋਡਕਟ ਹੈਗੇ ਆ?
हमारे पास सर पेस्टिसाइड वाले सारे प्रोडक्ट हैं जो खेती बाड़ी में।
अच्छा, खेती बाड़ी के रिलेटेड है ये।
फर्टिलाइजर।
अच्छा जी।
Bio pesticide.
ठीक है, ठीक है। Mankind company.
ये मैनकाइंड फार्मा वाला ग्रुप है सर।
अच्छा जी।
इधर ये अप्रैल 2022 से है।
ਓਕੇ, thank you ਜੀ। ਫਰਟੀਲਾਈਜ਼ਰ ਵਾਸਤੇ ਪੈਸਟੀਸਾਈਡਸ, ਪੈਸਟੀਸਾਈਡ ਦੇ ਫਰਟੀਲਾਈਜ਼ਰ ਤੁਸੀਂ ਦੇਖ ਸਕਦੇ ਹੋ। ਅੱਗੇ ਹੈ ਡੋਮੀਨੈਂਟ ਵਾਲਿਆਂ ਦਾ ਇਹ ਮਿਲੀਅਨ ਕਣਕ ਦਾ ਪਹਿਰੇਦਾਰ ਅੜੀਅਲ ਗੁੱਲੀ ਡੰਡੇ ਦਾ, ਇਹ ਕਣਕ ਦੇ ਉਹਦੇ ਉੱਤੋਂ। क्या नाम है आपका?
जी, जीतेश कुमार उपाध्याय।
ਆਪਣੇ ਪ੍ਰੋਡਕਟ ਬਾਰੇ ਦੱਸ ਦਿਓ, ਤੁਹਾਨੂੰ ਲੋਕ ਦੇਖ ਰਹੇ ਆ।
ਇਹ ਪ੍ਰੋਡਕਟ ਹੈਗਾ ਮਿਲੀਅਨ ਦਿੱਤਾ ਹੈਗਾ ਇਹ ਅਸੀਂ। ਇਹ ਇਨਸੈਕਟੀਸਾਈਡ ਵੱਲੋਂ ਦੀ ਹੈਗਾ, ਗੁੱਲੀ ਡੰਡੇ ਕੀ ਦਵਾ ਹੈਗੀ ਜੀ। ਹਾਂ ਜੀ, ਜਿਹੜੀ ਬਿਜਾਈ ਕਰਨੀ ਹੈ उसके ਨਾਲ स्प्रे करनी हैगी जी। 3 दिन के अंदर स्प्रे करनी हैगी। ਜਿੱਥੇ ਚੌੜਾ ਪੱਤੇ की दिक्कत आती है, ਉੱਥੇ ਪੈਂਡੀ ਮਿਕਸ ਕਰੋ ਜੀ। हाँ जी।
कहाँ से आए हो आप?
मैं पटियाले से।
Thank you ਜੀ। ਇਹ ਸਾਹਮਣੇ ਹੈ ਫਾਰਮ ਟਰੈਕ ਵਾਲਿਆਂ ਦੀ। ਫਾਰਮ ਟਰੈਕ ਜਿਹੜਾ ਹੈ ਨਾਮ ਜਿਹੜਾ ਤੁਸੀਂ ਸੁਣਿਆ ਹੋਵੇਗਾ, ਇਸ ਟਰੈਕਟਰਾਂ ਦੇ ਨਾਮ ਦੇ ਵਿੱਚ ਆਉਂਦਾ ਹੈਗਾ। ਇਹ ਇਹਨਾਂ ਦੀ ਜਿਹੜੀ ਪ੍ਰਦਰਸ਼ਨੀ, ਜਿਹੜਾ ਸਟਾਲ ਇੱਥੇ ਲੱਗਿਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਤੇ ਇਹਦੇ ਨਾਲ ਹੀ ਅਗਲੇ ਪਾਸੇ ਤਣਾ ਤਾਣ ਕੇ ਇਹ ਵੀ ਇਹਨਾਂ ਕੋਲੇ ਜਿਹੜੀਆਂ ਫਰਟੀਲਾਈਜ਼ਰ ਹੈਗੀਆਂ, ਦੇਖ ਸਕਦੇ ਹੋ। ਇਹਨਾਂ ਕੋਲੇ ਜਿਹੜੇ ਇਹ ਰੱਖੇ ਹੋਏ ਨੇ। ਕਣਕ ਦੀਆਂ ਜਿਹੜੀਆਂ ਦਵਾਈਆਂ ਨੇ, ਉਹ ਤੁਸੀਂ ਇੱਥੇ ਦੇਖ ਸਕਦੇ ਹੋ, ਫਰਟੀਲਾਈਜ਼ਰ ਵਗੈਰਾ, ਕੀਟਨਾਸ਼ਕ ਵਗੈਰਾ ਜੋ ਵੀ ਹੈ। ਇਹ ਫਾਰਮ ਟਰੈਕ ਦਾ ਜਿਹੜਾ ਟਰੈਕਟਰ ਹੈ, ਇਹਨਾਂ ਨੇ ਵੀ ਆਪਣਾ ਜਿਹੜਾ ਇੱਥੇ ਸਟਾਲ ਲਗਾਇਆ ਹੋਇਆ ਹੈਗਾ ਤੇ ਦੇਖ ਸਕਦੇ ਹੋ। ਇਹਦੇ ਨਾਲ ਜਿਹੜੇ ਖੇਤੀਬਾੜੀ ਨਾਲ ਸੰਬੰਧਿਤ ਜਿਹੜੇ ਆ ਕਹੀਆਂ ਪਈਆਂ ਨੇ, ਹੋਰ ਵੀ ਜਿਹੜੇ ਆ ਸੰਗਲ ਦੇਖ ਸਕਦੇ ਹੋ, ਰੱਸੇ ਬੜੇ ਬੜੇ ਜਿਹੜੇ ਆ ਸਜਾਉਣ ਵਾਸਤੇ ਡੰਗਰਾਂ ਨੂੰ, ਉਹ ਇਹਨਾਂ ਕੋਲ ਜਿਹੜਾ ਸਮਾਨ ਉਹ ਇੱਥੇ ਮਿਲ ਸਕਦਾ। ਇਹ ਕਹੀਆਂ ਨੇ। ਤੇ ਕਹੀਆਂ ਨੇ ਅਨਬ੍ਰੇਕੇਬਲ। ਇਹ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਜਿਹੜਾ ਸਟਾਲ ਸਜਿਆ ਹੋਇਆ ਹੈਗਾ। ਇਸ ਤਰ੍ਹਾਂ ਆਹ ਅਗਲਾ ਹੈ ਪਟਿਆਲਾ ਡੈਰੀ ਸੋਲੂਸ਼ਨ ਹੈ, ਦੁੱਧ ਚੋਣ ਵਾਲੀ ਮਸ਼ੀਨਾਂ ਇਹਨਾਂ ਕੋਲ ਤੇ ਜਿਹੜੀਆਂ ਡੈਰੀ ਦੇ ਵਿੱਚ ਕੰਮ ਆਉਂਦੀਆਂ ਨੇ ਚੀਜ਼ਾਂ, ਉਹ ਇਹਨਾਂ ਕੋਲ ਮਿਲ ਜਾਣਗੀਆਂ। ਇਹ ਹੈ 33,000 ਰੁਪਏ ਦਾ, ਹਵਾ 90 ਫੁੱਟ ਦੇ ਦੂਰ ਤੇ ਮਾਰਦਾ ਹੈ। ਡੈਰੀ ਫਾਰਮਾਂ ਦੇ ਵਿੱਚ ਇਹ ਵਰਤੋਂ ਲਈ ਜਿਹੜਾ ਹੈ ਰੱਖਿਆ ਹੋਇਆ। ਦੁਬਾਰਾ ਤੋਂ ਦੇਖ ਲਓ ਪਟਿਆਲਾ ਡੈਰੀ ਸੋਲੂਸ਼ਨ, ਤੇ ਬੋਰਡ ਵੀ ਲੱਗਿਆ ਹੋਇਆ। ਗਾਵਾਂ ਦੀਆਂ ਜਿਹੜੀਆਂ ਢੋਲੀਆਂ ਨੇ ਜਾਂ ਉਹਨਾਂ ਦੇ ਦੁੱਧ ਚੋਣ ਵਾਲੀ ਮਸ਼ੀਨਾਂ ਉਹ ਇੱਥੇ ਅਵੇਲੇਬਲ ਆ। ਥੱਲੇ ਮੈਟ ਵਗੈਰਾ ਵੀ ਜਿਹੜੇ ਇਹਨਾਂ ਕੋਲ ਹੈਗੇ ਆ। ਇਹ ਹੈ ਹੈਂਡਮੇਡ ਸੋਪ, ਤੁਸੀਂ ਦੇਖ ਸਕਦੇ ਹੋ। ਇਹ ਸਟਾਲ ਜਿਹੜਾ ਹੈਂਡਮੇਡ ਸੋਪ ਦਾ ਲੱਗਿਆ ਹੋਇਆ। ਇਸ ਤਰ੍ਹਾਂ ਇਹ ਵੀ ਜਿਹੜੀਆਂ ਦੁੱਧ ਚੋਣ ਵਾਲੀਆਂ ਮਸ਼ੀਨਾਂ ਨੇ, ਗਊਆਂ ਮੱਝਾਂ ਦੇ ਥਣਾਂ ਨੂੰ ਲਾ ਦਿਓ, ਕੰਪਰੈਸ਼ਰ ਵਿੱਚ ਬਣਦਾ ਰਹਿੰਦਾ ਹੈ ਤੇ ਨਾਲ ਹੀ ਇਹਦੇ ਡੰਗਰਾਂ ਥੱਲੇ ਜਿਹੜੇ ਵਿਛਾਉਣ ਵਾਲੇ ਮੈਟ ਆ, ਉਹ ਤੁਸੀਂ ਵੇਖ ਸਕਦੇ ਹੋ। ਇਸ ਤਰ੍ਹਾਂ ਦਾ ਸਾਰਾ ਇਹ ਇਕਵਿਪਮੈਂਟ ਜਿਹੜੇ ਇਹਨਾਂ ਦੇ ਰੱਖੇ ਹੋਏ ਆ ਜੀ। ਇਹ ਹੈ ਖੇਤੀ ਦੁਨੀਆ, ਜੀ ਆਇਆਂ ਨੂੰ। ਤੇ ਇਸੇ ਤਰ੍ਹਾਂ ਅੱਗੇ ਚੱਲਦੇ ਹਾਂ ਆਪਾਂ। ਰਤਨ ਐਗਰੋਟੈਕ, ਭਾਦਸੋਂ ਰੋਡ, ਨਾਭਾ। ਤੇ ਇਹਨਾਂ ਦੇ ਤੁਸੀਂ ਦੇਖ ਸਕਦੇ ਹੋ ਇਕਵਿਪਮੈਂਟ ਜਿਹੜੇ ਆ, ਸਪਰੇ ਪੰਪ ਸਾਹਮਣੇ ਤੁਹਾਨੂੰ ਨਜ਼ਰ ਆ ਰਿਹਾ ਹੈਗਾ। ਇਹ ਹੈ ਬੂਮ ਸਪਰੇਅਰ, ਕੀਮਤ ਉੱਤੇ ਲਿਖੀ ਹੋਈ ਹੈ 5,90,000 ਦਾ। ਰਤਨ ਵਾਲਿਆਂ ਵੱਲੋਂ ਤਿਆਰ ਕੀਤਾ। ਸਾਈਡ ਤੇ ਜਿਹੜੇ ਸਟਿੱਕਰ ਲੱਗੇ ਹੋਏ ਆ, ਉਹ ਫੋਰਡ 3600 ਟਰੈਕਟਰ ਜਿਹੜਾ ਵਿੱਚ ਇਹਦੇ ਉਹ ਦਿੱਤਾ ਹੋਇਆ ਜੀ, ਇਹਦਾ ਇੰਜਣ ਦਿੱਤਾ ਹੋਇਆ ਫੋਰਡ 3600 ਦਾ। ਇਹ ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਇਹਦੀ ਜਿਹੜੀ ਆ ਅੱਗੋਂ ਪਿੱਛੋਂ ਤੁਸੀਂ ਦੇਖ ਸਕਦੇ ਹੋ, ਇਹ ਪਿਛਲਾ ਪਾਸਾ ਆ ਗਿਆ ਹੈਗਾ। ਇਹ ਜਿਹੜੇ ਖੇਤੀਬਾੜੀ ਦੇ ਨਾਲ ਸੰਬੰਧਿਤ ਜਿਹੜੇ ਆ ਸੰਦ ਨੇ, ਉਹ ਤੁਹਾਨੂੰ ਮੈਂ ਇਹ ਦਿਖਾ ਰਿਹਾ ਹੈਗਾ। ਇਹ ਵੀ ਇਸੇ ਤਰ੍ਹਾਂ ਜਿਹੜੀਆਂ ਦੁੱਧ ਚੋਣ ਵਾਲੀਆਂ ਮਸ਼ੀਨਾਂ ਤੁਸੀਂ ਦੇਖ ਸਕਦੇ ਹੋ ਤੇ ਉਹਨਾਂ ਦਾ ਜਿਹੜਾ ਵੈਕਮ ਪੰਪ ਨੂੰ ਜਿਹੜਾ ਸਾਫ਼ ਕਰਨਾ ਹੈ, ਉਹਨਾਂ ਦੇ ਨਾਲ ਸੋਲੂਸ਼ਨ ਵੀ ਜਿਹੜੇ ਇੱਥੇ ਰੱਖੇ ਹੋਏ ਆ। ਇਹ ਹੈ ਇਸ ਤਰ੍ਹਾਂ।
ਇਹ ਹੈ ਦਰਬਾਰ ਫੀਡ ਮਿਲ। ਇਹਨਾਂ ਕੋਲ ਵੀ ਜਿਹੜੀਆਂ ਅੱਡ ਅੱਡ ਤਰ੍ਹਾਂ ਦੇ herbal green, Darbar gold, high gain, high density ਲੇ, ਇਹਨਾਂ ਇੱਦਾਂ ਸਾਰੇ ਡੋਂਗਿਆਂ ਦੇ ਵਿੱਚ ਜਿਹੜਾ ਉਹ ਪਾ ਕੇ ਰੱਖੇ ਹੋਏ। ਗਰਮੀਆਂ ਵਿੱਚ ਜਿਹੜਾ ਦੁੱਧ ਆ ਘੱਟ ਵੱਧ ਹੋਣ ਤੇ ਰੋਕੇ ਇਹ ਅਤੇ ਦੁੱਧ ਵਧਾਏ, ਇਹ ਇਸ ਤਰ੍ਹਾਂ ਦੇ ਇਹਨਾਂ ਕੋਲ ਜਿਹੜੇ ਆ ਫੀਡ ਦੇ ਵਿੱਚ ਜਿਹੜੇ ਸੋਲੂਸ਼ਨ ਉਹ ਰੱਖੇ ਹੋਏ ਨੇ। ਇਸ ਤਰ੍ਹਾਂ ਅੱਗੇ ਆਓ ਚੱਲਦੇ ਹਾਂ। ਇਹ ਹੈ ਭੈਣੀ ਸਾਹਿਬ ਵਾਲਿਆਂ ਦੀ ਕੁਲਫੀ। ਤੇ ਠੰਡੇ ਹੋ ਜਾਓ, ਜਿਨ੍ਹਾਂ ਨੇ ਗਰਮੀ ਲੱਗਦੀ ਆ ਉਹ ਜ਼ਰੂਰ ਇੱਥੇ ਆ ਕੇ ਇਸ ਕੁਲਫੀ ਦਾ ਆਨੰਦ ਲਓ। ਤੇ ਇਹ ਹੈ ਧਾਲੀਵਾਲ ਡੈਰੀ ਇਕਵਿਪਮੈਂਟ, ਇਹ ਵੀ ਇਹਨਾਂ ਦੇ ਜਿਹੜੇ ਦੁੱਧ ਚੋਣ ਵਾਲੀਆਂ ਮਸ਼ੀਨਾਂ ਤੁਸੀਂ ਦੇਖ ਸਕਦੇ ਹੋ ਬਾਹਰ ਜਿਹੜੀਆਂ ਉਹ ਰੱਖੀਆਂ ਗਈਆਂ ਹੋਈਆਂ ਹੈਗੀਆਂ। ਤੇ ਇਹਦੇ ਨਾਲ ਹੀ ਅੱਗੇ ਚੱਲਦੇ ਹਾਂ ਤੇ ਨਿਊ ਹਾਲੈਂਡ ਵਾਲਿਆਂ ਨੇ ਵੀ ਆਪਣਾ ਇੱਥੇ ਜਿਹੜਾ ਟਰੈਕਟਰਾਂ ਦਾ ਜਿਹੜਾ ਸਟਾਲ ਆ ਉਹ ਲਗਾਇਆ ਹੋਇਆ ਹੈਗਾ ਤੇ ਡਿਸਪਲੇ ਤੇ ਚੱਲ ਰਿਹਾ ਨਿਊ ਹਾਲੈਂਡ ਦੇ ਬਾਰੇ ਅੱਡ ਅੱਡ ਇਹਨਾਂ ਦੇ ਜਿਹੜੀਆਂ ਕਿਸਮਾਂ ਨੇ ਟਰੈਕਟਰਾਂ ਦੇ ਉਹ ਇੱਥੇ ਡਿਸਪਲੇ ਕੀਤੀਆਂ। 5620 ਹੈਗਾ ਤੇ ਨਾਲ ਹੀ ਇੱਧਰ ਖੜਦੇ ਹਾਂ ਆਪਾਂ 3630 ਤੇ ਨਾਲ ਹੀ ਅਗਲੇ ਪਾਸੇ ਚੱਲਦੇ ਹਾਂ ਤੇ ਇਹਦੇ ਖੇਤੀਬਾੜੀ ਨਾਲ ਸੰਬੰਧਿਤ ਹਾਲੈਂਡ, ਨਿਊ ਹਾਲੈਂਡ ਦੇ ਜਿਹੜੇ ਆ ਉਹ ਸੰਦ ਉਹ ਇੱਥੇ ਆਪਣੇ ਅਵੇਲੇਬਲ ਹੈਗੇ ਆ। ਇਸ ਤੋਂ ਬਾਅਦ ਅੱਗੇ ਚੱਲਾਂਗੇ ਤੇ ਆਪਾਂ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਇਹ ਹੈ ਟੈਰੇਕੋ, ਪਛੇਤੀ ਝੁਲਸਾ ਦਾ ਇਲਾਜ, ਆਪਣਾ ਆਲੂ ਕਰੇਗਾ ਰਾਜ। ਇਸ ਤਰ੍ਹਾਂ ਦਾ ਇਹਨਾਂ ਨੇ ਜਿਹੜਾ ਇਹ ਸਟਾਲ ਇੱਥੇ ਉਹ ਲਗਾਇਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। मैं रमेंद्र कुमार।
ਕਿਹੜੀ ਜਗ੍ਹਾ ਤੋਂ?
मैं बिहार से बिलोंग करता हूँ। मैं सुमिटोमो कंपनी में।
ਜਿਹੜੇ ਤੁਹਾਨੂੰ ਕਿਸਾਨ ਭਰਾ ਦੇਖ ਰਹੇ ਆ ਉਹਦੇ ਬਾਰੇ।
ਸਰ ਜੀ, ਸਰ ਜੀ।
ਤੇ ਮਾੜਾ ਜਿਹਾ ਦੱਸ ਦਿਓ ਆਪਣੇ ਬਾਰੇ, ਕਿੱਥੇ ਆ, ਕਿਹੜੀ ਜਗ੍ਹਾ?
ਹੈਲੋ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਇਹ ਜੋ ਅੱਜ ਦੀ ਇਹ ਸਟਾਲ ਲੱਗੀ ਹੈ, ਸੁਮਿਟੋਮੋ ਕੈਮੀਕਲ ਇੰਡੀਆ ਲਿਮਟਿਡ ਜਾਪਾਨ ਦੀ ਕੰਪਨੀ ਹੈ ਔਰ ਜਾਪਾਨ ਦੀਆਂ ਸਾਡੀਆਂ ਹਰ ਇੱਕ ਕ੍ਰੌਪ ਵਾਸਤੇ ਅਲੱਗ-ਅਲੱਗ ਅਸੀਂ ਸਟਾਲ ਲਗਾਈ ਹੋਈ ਹੈ। ਆਲੂਆਂ ਵਾਸਤੇ ਅਲੱਗ ਹੈ, ਟਮਾਟਰ ਵਾਸਤੇ ਅਲੱਗ ਹੈ, ਕਣਕ ਵਾਸਤੇ ਅਲੱਗ ਹੈ, ਮੱਖੀਆਂ ਦੀ ਦਵਾਈ ਵਾਸਤੇ ਅਲੱਗ ਹੈ। ਤੇ ਅਸੀਂ ਮਤਲਬ ਇਹ ਜਿਹੜੀ ਜਾਪਾਨੀ ਕੰਪਨੀ ਹੈ, ਇਹ ਫੀਲਡ ਵਾਲੀ ਕੰਪਨੀ ਹੈ, ਖੋਜ ਕਰਨ ਵਾਲੀ ਕੰਪਨੀ ਹੈ। ਕੋਈ ਵੀ ਨਵੀਂ ਸਮੱਸਿਆ ਉਹਨੂੰ ਖੋਜ ਕਰਦੀ ਹੈ। ਬਹੁਤ ਬਹੁਤ ਧੰਨਵਾਦ।
ਇਹ ਹੈ ਐਮਐਸ ਆਟੋ ਜਿਹੜੇ ਆ ਬਾਇਰ ਵਾਲਿਆਂ ਦੇ, ਤੇ ਤੁਸੀਂ ਵੇਖ ਸਕਦੇ ਇਹਨਾਂ ਦਾ ਜਿਹੜਾ ਸਟਾਲ ਲੱਗਿਆ ਹੋਇਆ। ਇਹਨਾਂ ਕੋਲ ਜਿਹੜੀਆਂ ਕੀੜੇ ਮਾਰ ਦਵਾਈਆਂ, ਕੀਟਨਾਸ਼ਕ ਜੋ ਵੀ ਇਹਨਾਂ ਕੋਲ ਸਾਹਮਣੇ ਬੋਰਡ ਇਹਨਾਂ ਲੱਗੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਇਹ ਹੈ ਦਸ਼ਮੇਸ਼ ਅਮਰਗੜ੍ਹ ਵਾਲਿਆਂ ਦੀ ਇੰਦਰਜੀਤ ਟ੍ਰੇਡਿੰਗ ਕੰਪਨੀ, ਦੇਵੀਗੜ੍ਹ ਰੋਡ ਪਟਿਆਲਾ ਤੋਂ ਇਹ ਇਹਨਾਂ ਨੇ ਇੱਥੇ ਜਿਹੜਾ ਸਟਾਲ ਲਾਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਆਪਾਂ ਅੱਗੇ ਚੱਲਦੇ ਹਾਂ। ਐਸਪੀ ਕ੍ਰੌਪ ਸਾਇੰਸ, ਇਹ ਤੁਸੀਂ ਦੇਖ ਸਕਦੇ ਇਹਨਾਂ ਵੱਲੋਂ ਜਿਹੜਾ ਸਾਰੇ ਕਿਸਾਨ ਭਰਾਵਾਂ ਜੀ ਨੂੰ ਜੀ ਆਇਆਂ। ਇਹਨਾਂ ਦੀ ਕੀੜੇ ਮਾਰ ਦਵਾਈਆਂ ਜਿਹੜੀਆਂ ਉਹ ਇੱਥੇ ਉਹਨਾਂ ਦੇ ਸਟਾਲ ਲੱਗੇ ਹੋਏ ਆ ਜੀ।
ਇਸੇ ਤਰ੍ਹਾਂ ਡੇਅਰੀ ਐਂਡ ਐਗਰੋ ਲਿਮਟਿਡ ਵਾਲਿਆਂ ਦਾ ਇਹ ਜਿਹੜਾ ਸਟਾਲ ਉਹ ਇੱਥੇ ਇਹਨਾਂ ਦਾ ਲੱਗਿਆ ਹੋਇਆ ਜੀ। ਆਓ ਅੱਗੇ ਚੱਲਦੇ ਹਾਂ। ਨਾਲ ਹੀ ਖੋਏ ਵਾਲੀ ਕੁਲਫੀ ਹੈ ਜਿਹੜੀ ਭੈਣੀ ਸਾਹਿਬ ਵਾਲਿਆਂ ਦੀ, ਇਹ ਇੱਥੇ ਲਾਈ ਹੋਈ ਆ। ਇਹ ਹੈ ਜੀਵਨ ਪ੍ਰਤੀਸ਼ਾ ਆਯੁਰਵੈਦਿਕ ਜੜੀ ਬੂਟੀਆਂ ਉਪਚਾਰ। ਇਹ ਕਿਸੇ ਜਿਹੜੀਆਂ ਬੂਟੀਆਂ ਰੱਖੀਆਂ ਆਯੁਰਵੈਦਿਕ, ਇਹ ਸਾਰੀਆਂ ਹੈਗੀਆਂ। ਇਹ ਦੇਸੀ ਦਵਾਖਾਨਾ ਇੱਕ ਤਰ੍ਹਾਂ ਦਾ ਤੁਸੀਂ ਸਮਝ ਲਓ, ਨਬਜ਼ ਦੇਖ ਕੇ ਜਿਹੜੀ ਇਹ ਦਵਾਈ ਦਿੰਦੇ ਆ। ਇਹ ਵੀ ਟਿਲਮੇਟ ਵਾਲਿਆਂ ਦਾ ਜਿਹੜਾ ਸਟਾਲ ਮਲਟੀਟੈਕ ਲਗਾਇਆ ਹੋਇਆ। ਇਹ ਹੈ ਉੱਤਮ ਚੂਰਨ ਵਾਲਿਆਂ ਦਾ ਸਟਾਲ, ਹਰੇਕ ਤਰ੍ਹਾਂ ਦੇ ਚੂਰਨ ਮੁਰੱਬੇ ਜਿਹੜੇ ਉਹ ਇੱਥੇ ਰੱਖੇ ਹੋਏ ਨੇ। ਇਹ ਹਰੇਕ ਤਰ੍ਹਾਂ ਦਾ ਚੂਰਨ ਵਗੈਰਾ ਤੁਹਾਡੇ ਕੋਲੇ? Okay, okay, okay. ਇਹ ਹੈ, ਤੁਹਾਨੂੰ ਜਾਣਦੇ ਹੋਵੋਗੇ ਤੁਸੀਂ ਵੀ ਜਿਹੜਾ ਉੱਤਮ ਚੂਰਨ ਇਹਨਾਂ ਦਾ, ਤੇ ਇਹਨਾਂ ਦਾ ਆਂਵਲਾ ਜੂਸ, ਆਂਵਲੇ, ਹੋਰ ਮੁਰੱਬੇ ਇਹਨਾਂ ਕੋਲ ਸਾਰੇ ਅਵੇਲੇਬਲ ਆ, ਬੜੇ ਮਸ਼ਹੂਰ ਇਹਨਾਂ ਦੀ ਜਿਹੜੀ ਇਹ ਸਟਾਲ ਆ, ਤੁਸੀਂ ਪੜ੍ਹ ਸਕਦੇ ਹੋ। ਆਓ ਆਪਾਂ ਇਹਨਾਂ ਨਾਲ ਗੱਲ ਵੀ ਕਰਾਂਗੇ। ਸਿੰਘ ਸਾਹਿਬ, ਸਤਿ ਸ਼੍ਰੀ ਅਕਾਲ। ਆਪਣੇ ਉੱਤਮ ਚੂਰਨ ਬਾਰੇ, ਉੱਤਮ ਜਿਹੜੇ ਹੋਰ ਮੁਰੱਬੇ ਵਗੈਰਾ ਤੁਸੀਂ ਰੱਖਦੇ ਹੋ, ਉਹਦੇ ਬਾਰੇ ਆਪਣਾ ਦੱਸੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ, ਆਪਾਂ ਉੱਤਮ ਚੂਰਨ ਹੈ, ਬਹੁਤ ਫੇਮਸ ਹੈ ਪੰਜਾਬ 'ਚ। ਪੰਜਾਬ 'ਚ ਦੇ ਨਾਲ ਨਾਲ ਲੱਗਦੇ ਜਿੰਨੇ ਵੀ ਆਪਣੀਆਂ ਸਟੇਟਾਂ, ਬਹੁਤ ਫੇਮਸ ਹੈ ਜੀ।
ਠੀਕ ਹੈ ਜੀ।
ਤੇ 75 ਸਾਲ ਤੋਂ ਚੱਲਦਾ ਵਾ, ਪਾਕਿਸਤਾਨ ਦੇ ਟਾਈਮ ਦਾ, ਉਦੋਂ ਸਾਡੇ ਵੱਡੇ ਬਜ਼ੁਰਗ ਆਏ ਸੀ।
ਤੁਹਾਡਾ ਹੈੱਡ ਹਾਊਸ ਕਿੱਥੇ ਹੈ ਜੀ?
ਇਹ ਰਾਜਪੁਰੇ ਹੈ ਜੀ।
ਰਾਜਪੁਰ।
ਹਾਂਜੀ, ਬਹੁਤ ਵਧੀਆ ਹੈ। ਗੈਸ ਹੋਵੇ, ਕਬਜ਼ ਰਹਿੰਦੀ ਹੈ, ਤੇਜ਼ਾਬ ਬਣ ਜਾਂਦਾ ਹੈ।
ਤੇ ਆਪਣਾ ਤੁਸੀਂ ਜਿਹੜਾ ਫੋਨ ਨੰਬਰ ਉਹ ਲੋਕਾਂ ਨੂੰ ਦੱਸੋ, ਕਿਸਾਨ ਭਰਾਵਾਂ ਨੂੰ ਦੱਸੋ, ਤਾਂ ਜੋ ਤੁਹਾਡੇ ਤੱਕ ਅੱਜ ਕੱਲ੍ਹ ਜਿਹੜੀਆਂ ਕੋਈ ਵੀ ਚੀਜ਼ ਖਾਂਦੇ ਉਹਦੇ ਵਿੱਚ ਫਰਟੀਲਾਈਜ਼ਰ ਹੁੰਦੀ ਆ, ਗੈਸਾਂ ਬਣਦੀਆਂ।
ਹਰੇਕ ਚੀਜ਼ 'ਚ ਮਿਲਾਵਟ ਆ ਰਹੀ ਹੈ ਜੀ, ਉਹਦੇ ਤੋਂ ਬਣਦੀ ਹੈ, ਪੇਟ ਦੀਆਂ ਪ੍ਰੋਬਲਮ ਹੁੰਦੀਆਂ ਨੇ, ਗੈਸ ਕਬਜ਼। ਤੇ ਗੈਸ ਕਬਜ਼ ਤੋਂ ਹੀ ਸਾਰੀਆਂ ਬਿਮਾਰੀਆਂ ਸ਼ੁਰੂ ਹੁੰਦੀਆਂ ਨੇ ਜੀ।
ਅੱਛਾ ਜੀ।
ਇਹ ਗੈਸ ਕਬਜ਼ ਨੂੰ ਨਾਸ਼ ਕਰ ਦਿੰਦਾ ਇੱਕਦਮ। ਗੈਸ ਆ ਚੱਟ ਕੇ ਖਾਣਾ ਹੁੰਦਾ ਹੈ, ਕਬਜ਼ ਤੇਜ਼ਾਬ ਹੋਵੇ ਗਰਮ ਪਾਣੀ ਨਾਲ।
ਅੱਛਾ, ਕਬਜ਼ ਹੋਵੇ, ਗੈਸ ਬਣਦੀ ਹੋਵੇ ਚੱਟ ਕੇ।
ਹਾਂਜੀ, ਹਾਂਜੀ, ਕਬਜ਼ ਤੇਜ਼ਾਬ ਹੈ ਗਰਮ ਪਾਣੀ ਨਾਲ, ਖਾਂਸੀ ਹੈ ਸ਼ਹਿਦ ਨਾਲ, ਹਾਜ਼ਮੇ ਲਈ ਖਾਓ।
ਨੰਬਰ ਤੁਸੀਂ ਬੋਲ ਦਿਓ, ਕਿਸੇ ਭੈਣ ਭਾਈ ਨੂੰ ਲੋੜ ਹੋਵੇ ਤਾਂ ਉਹ।
ਨੰਬਰ ਲਿਖੋ ਜੀ, 7986422624।
Thank you ਵੀਰ ਜੀ। ਬੈਨ ਤੁਸੀਂ ਦੇਖ ਸਕਦੇ ਹੋ, ਕਾਫੀ ਅੱਛਾ। ਇਹ ਸਾਰੇ ਗੱਡੀ ਤੇ ਤੁਸੀਂ ਕੋਲ ਪਹੁੰਚ ਸਕਦੇ ਹੋ, ਜਿੱਥੇ ਵੀ ਤੁਹਾਨੂੰ ਮਿਲ ਜੇ, ਤੁਸੀਂ ਇਹਨਾਂ ਕੋਲੋਂ ਬੇਧੜਕ ਹੋ ਕੇ ਜਿਹੜੀ ਆ ਪ੍ਰੋਡਕਟਸ ਉਹ ਖਰੀਦ ਸਕਦੇ ਹੋ। ਇਸ ਤਰ੍ਹਾਂ ਇਹਨਾਂ ਨੇ ਉੱਤਮ ਚੂਰਨ ਵਾਲਿਆਂ ਦਾ ਸਟਾਲ ਲਾਇਆ ਹੋਇਆ ਜੀ।